ਕੁਛ ਚੌਂਟਾ ਡੇ ਬ੍ਰੇਕ ਪੈਡ, ਠੀਕ ਹੈ।
ਬਿਲਕੁਲ
ਉਹ ਆਦਮੀ ਇਹ ਕਾਊਂਟ ਨਹੀਂ ਕਰਦਾ।
ਬਿਲਕੁਲ।
ਜਦੋਂ ਸ਼ਾਮ ਨੂੰ ਬਿੱਲ ਬਣਦਾ ਹੈ, ਭਾਈ ਇਹ ਕਾਹਦੇ ਪੈਸੇ ਲੱਗ ਗਏ ਭਾਈ?
ਉਹ ਇਸੇ ਚੀਜ਼ ਦੇ ਪੈਸੇ ਲੱਗਦੇ ਜਦੋਂ ਆਪਣੇ ਆਪ ਚੀਜ਼ਾਂ ਵਿੱਚੋਂ ਖਰਾਬ ਨਿਕਲਦੀਆਂ।
ਭਾਈ ਆਹ ਲਓ। ਦੋਸਤੋ, ਅੱਜ ਖੜਕਿਆਂ ਦੀ ਗੱਲ ਕਰਾਂਗੇ। ਮਾਰੋ ਮੁੱਕੀ ਬੇਟਾ। ਬਜਟ ਕਿੱਥੇ ਹਿਲਦੇ ਆ? ਬਸ ਛੱਡ ਦੇ ਬੇਟਾ। ਪਿੰਨਾ ਬਿਲਕੁਲ ਖਤਮ ਹੈ, ਲੀਕੇਜ ਬਹੁਤ ਸਾਰੀ ਹੈ, ਠੀਕ ਹੈ ਜੀ। ਕਸਟਮਰ ਦੇ ਬਜਟ ਮੁਤਾਬਕ ਅਸੀਂ ਕੰਮ ਕਰਨ ਲੱਗੇ ਹਾਂ, ਠੀਕ ਹੈ ਜੀ। ਲੀਕੇਜ, ਮਗਰਲੇ ਹਿੱਸੇ ਦੀ ਪ੍ਰੋਬਲਮਸ, ਗੱਡੀ ਦੀ ਪਿਕਅਪ ਮੈਂ ਦੱਸੂੰਗਾ ਜਦੋਂ ਅਸੀਂ ਡਾਇਗਨੋਸ ਕਰਦੇ ਹਾਂ ਕਿ ਅਸੀਂ ਕੰਮ ਕਿਵੇਂ ਕਰਦੇ ਹਾਂ। ਹੁਣ ਮਗਰਲਾ ਹਿੱਸਾ ਬਿਲਕੁਲ ਵਿੰਗਾ ਹੈ, ਸ਼ੌਕਰ ਹੈ ਜਿਹੜੇ ਉਹ ਖਤਮ ਹੈ। ਆ ਲਓ, ਠੀਕ ਹੈ ਜੀ। ਬੇਟਾ ਮੁੱਕੀ ਮਾਰਿਓ, ਠੀਕ ਹੈ। ਗੱਡੀ 'ਚ ਇੰਨਾ ਕੁਛ ਨਜਾਇਜ਼ ਸਮਾਨ ਪਿਆ ਸੀ, ਸਾਰਾ ਬਾਹਰ ਕੱਢਿਆ ਤੇ ਖੜਕੇ ਹਟ ਗਏ। ਗੱਡੀ ਡਾਊਨ ਕਰਿਓ ਬੇਟਾ। ਆਇਓ ਨੇੜੇ ਆਇਓ, ਇੱਧਰ ਆ ਜਾਓ ਬੇਟਾ। ਸ਼ੌਕਰ ਦੇ ਜਿਹੜੇ ਗੁਟਕੇ ਆ ਟੁੱਟੇ ਹੋਏ ਆ, ਠੀਕ ਹੈ ਜੀ। ਬੜੇ ਸਾਰੇ ਇਸ਼ੂ ਆ ਜਿਹੜੇ ਆਪਾਂ ਦੂਰ ਕਰਨੇ ਆ। ਅਸੀਂ ਕੰਮ ਕਰਦੇ ਸੀ ਤੇ ਜਦੋਂ ਗੱਡੀ ਖੜਕਾ ਰਹੇ ਸੀ ਇਹਨੂੰ ਤੇ ਸੱਟ ਵੱਜੀ, ਆਪਾਂ ਸੀਸੀਟੀਵੀ ਫੋਟੋ ਉਹ ਵੀ ਦਿਖਾਵਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਆਇਓ ਵੀਰ ਜੀ। ਤੁਹਾਡੀ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਵੀਰ ਜੀ, ਤੁਸੀਂ ਚੱਲ ਕੇ ਆਏ ਹੋ। ਲੋਕਾਂ ਦੇ ਕਮੈਂਟ ਤੁਸੀਂ ਪੜ੍ਹ ਲੈਂਦੇ ਹੋਵੋਗੇ ਵੀ ਬਾਈ ਤਾਂ ਵੀਹ ਮੰਗਦਾ ਸੀ, ਅਸੀਂ ਦੋ ਚ ਕਰਾ ਲਿਆ।
ਬਿਲਕੁਲ ਜੀ।
ਹੁਣ ਤੁਸੀਂ ਦੋ ਵਾਲੇ ਕੋਲੇ ਜਾਣਾ ਹੈ ਕਿ ਵੀਹ ਵਾਲੇ ਕੋਲੇ ਜਾਣਾ ਹੈ?
ਨਹੀਂ, ਤੁਹਾਡੇ ਕੋਲੋਂ ਹੀ ਕਰਵਾਉਣਾ ਜੀ। ਉਹਦੇ 'ਚ ਕੰਮ ਦਾ ਬਹੁਤ ਫਰਕ ਨਾ, ਦੋ ਵਾਲਾ ਉਵੇਂ ਕੰਮ ਕਰਦਾ ਨਹੀਂ।
ਤੁਸੀਂ ਦੇਖਿਆ ਵੀ ਮੈਂ ਇਹਨੂੰ ਚੈੱਕ ਕਰਦਾ ਪਿਆ ਸੀ, ਮੁੰਡਾ ਸੱਟਾਂ ਮਾਰਦਾ ਸੀ। ਆਪਾਂ ਸੀਸੀਟੀਵੀ ਦੀ ਫੋਟੋ ਦਿਖਾ ਦਾਂਗੇ ਵੀ ਕਿਵੇਂ ਡਿੱਗੀ ਆ ਕੇ ਮੇਰੇ ਗੁੱਟ ਤੇ ਡਿੱਗੀ।
ਬਿਲਕੁਲ ਜੀ। ਹਾਂਜੀ।
ਸਾਡਾ ਜਨੂਨ ਕੰਮ ਕਰਨ ਤੇ ਕਰਦਾ ਕਿੱਥੋਂ ਦਾ ਹੈ, ਲੋਕਾਂ ਦੀ ਸੋਚ ਮਾਨਸਿਕਤਾ ਦੀ।
ਬਿਲਕੁਲ
ਮੈਂ ਉਹਨੂੰ ਕੋਈ ਮੈਂ ਪਬਲਿਕ ਨੂੰ ਅਵੇਅਰ ਕਰ ਸਕਦਾ, ਜਿਹੜੇ ਸੱਜਣ ਪਿਆਰ ਕਰਨ ਵਾਲੇ ਉਹਨਾਂ ਦੇ ਮੈਂ ਕੰਮ ਕਰ ਸਕਦਾ, ਤੇ ਜਿਹੜੇ ਉਹੀ ਕਹਿੰਦੇ ਵੀ ਦੁੱਧ ਆ ਜਿਹੜਾ ਬਾਈ ਜੀ ਵੀ ਫਾਰਮਰ ਕੋਲੇ ਜੇ ਅੱਸੀ ਰੁਪਈਏ ਪਝੱਤਰ ਰੁਪਈਆਂ ਦਾ ਤੇ ਸਾਡੇ ਘਰੇ ਪੰਜਾਹ ਰੁਪਈਏ ਆਵੇ, ਫਿਰ ਬਾਬੇ ਕਾ ਠੁੱਲੂ ਹੀ ਆਊਗਾ।
ਬਿਲਕੁਲ। ਉਹੋ ਜਿਹਾ ਹੀ ਕੰਮ ਹੋਊਗਾ ਜੀ।
ਹੁਣ ਤੁਸੀਂ ਦਿੱਲੀ ਨੰਬਰ ਹੈ, ਪੱਚੀ ਚੱਲਦਾ, ਦਿੱਲੀ 'ਚ ਦਸ ਸਾਲ ਪੁਰਾਣੀ ਗੱਡੀ ਖਤਮ ਹੈ।
ਬਿਲਕੁਲ ਜੀ। ਹਾਂਜੀ। ਖਤਮ ਹੈ।
ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਪੰਦਰਾਂ ਜੀ।
ਤੁਹਾਡੇ ਬਜਟ ਮੁਤਾਬਕ ਕੰਮ ਕਰ ਰਹੇ ਹਾਂ, ਮੇਰੇ ਮੁਤਾਬਕ ਨਹੀਂ। ਫਿਰ ਵੀ ਬਜਟ ਹਿਲ ਜੂ। ਮੰਨ ਲਓ ਵੀ ਆਪਾਂ ਜੇ ਦੋ ਸ਼ਾਕਰ ਪਾਉਣੇ ਆ, ਪਾਏ ਬਿਨਾ ਸਰਨਾ ਨਹੀਂ।
ਠੀਕ ਠੀਕ ਹੈ ਜੀ। ਠੀਕ।
ਤੁਸੀਂ ਕਿੰਨੇ ਵਾਰੀ ਅਲਾਈਨਮੈਂਟ ਕਰਾਈ?
ਇੱਦਾਂ ਪਹਿਲਾਂ ਦੋ ਤਿੰਨ ਵਾਰੀ ਕਰਵਾ ਲਈ ਜੀ।
ਤੁਸੀਂ ਕੀ ਬੋਲੇ?
ਜਦੋਂ ਅਲਾਈਨਮੈਂਟ ਕਰਾਉਂਦੇ ਸੀ, ਉਹ ਕਹਿੰਦੇ ਸਹੀ ਹੈ ਬਸ ਕਰਕੇ ਕਹਿੰਦੇ ਓਕੇ।
ਨਹੀਂ, ਹੁਣ ਤੁਸੀਂ ਮੇਰੇ ਕੋਲ ਆਏ, ਤੁਸੀਂ ਮੈਨੂੰ ਇਹ ਸ਼ਬਦ ਕਹੇ ਵੀ ਬਾਈ ਜੀ ਜਿੰਨਾ ਕੋ ਤੁਸੀਂ ਦੱਸਤਾ ਤੇ ਅਲਾਈਨਮੈਂਟ ਵਾਲੇ ਤਾਂ ਮੈਨੂੰ ਦੱਸਿਆ ਹੀ ਨਹੀਂ।
ਨਹੀਂ ਦੱਸ, ਬਿਲਕੁਲ ਜੀ। ਦੋ ਤਿੰਨ ਵਾਰੀ ਅਲਾਈਨਮੈਂਟ ਇਹ ਤੋਂ ਪਹਿਲਾਂ ਹੋ ਗਈ ਆ, ਉਹਨਾਂ ਨੇ ਦੱਸਿਆ ਨਹੀਂ। ਜੇ ਦੱਸਿਆ ਹੁੰਦਾ ਤਾਂ ਆਪਾਂ ਇਹ ਚੀਜ਼ ਦਾ ਹੱਲ ਕਰਾਉਂਦੇ ਜੀ। ਉਹ ਅਲਾਈਨਮੈਂਟ ਕਰਕੇ ਤੋਰ ਦਿੰਦੇ ਆ, ਕਹਿੰਦੇ ਠੀਕ ਹੈ, ਸਹੀ ਹੈ ਬਸ।
ਬਾਈ ਜੀ ਕਿਉਂ ਕਰਨ? ਅੱਜ ਜਿਹੜਾ ਸ਼ਬਦ ਮਿੱਠੇ ਆ ਨਾ, ਇਹਨਾਂ ਮਿੱਠਿਆਂ ਸ਼ਬਦਾਂ ਦੇ ਵਿੱਚ ਤੇ ਦਿਲ ਦੇ ਵਿੱਚ ਜਿਹੜੇ ਮਿੱਠੇ ਕੋਹੜ ਆ।
ਬਿਲਕੁਲ।
ਬਲੌਗਰ ਕਹਿੰਦਾ ਬੁਲਾਓ ਜੀ, ਵੀਹ ਹਜ਼ਾਰ ਰੁਪਏ ਦੇਵਾਂਗੇ ਬਲੌਗਰ ਨੂੰ, ਆਪਾਂ ਲਾਲਾ ਲਾਲਾ ਕਰਾ ਦਾਂਗੇ।
ਬਿਲਕੁਲ।
ਉਹ ਭਾਈ ਤੁਹਾਨੂੰ ਕੰਮ ਵੀ ਆਉਂਦਾ ਹੋਵੇ, ਉਹ ਭਾਂਡੇ 'ਚ ਧੰਦਿਆਈ ਤਾਂ ਹੋਵੇ ਨਾ, ਤੇ ਜਿਹੜੀ ਕੱਪੜੇ ਨੂੰ ਥੰਦਾ ਕਰ ਦੇਵੇ। ਧੰਦਿਆਈ ਤਾਂ ਹੈ ਹੀ ਮਿਸਤਰੀਆਂ ਕੋਲੇ ਹੈ ਨਹੀਂ, ਪਰ ਇੱਥੇ ਚੜਪ ਲੱਗਦੀ ਹੈ। ਕੰਮ ਸਿੱਖ ਕੇ ਕੰਮ ਸਿੱਖ ਕਰਨ ਤੇ ਬਾਈ ਜੀ ਰਿਜ਼ਲਟ ਮਿਲਣਗੇ।
ਬਿਲਕੁਲ।
ਮੰਨਦੇ ਇਸ ਗੱਲ ਨੂੰ?
ਬਿਲਕੁਲ।
ਹੁਣ ਮੈਂ ਦੋ ਹਜ਼ਾਰ ਵਾਲਾ ਕੰਮ ਕਰਾਉਣਾ ਹੈ ਕਿ ਤੀਹ ਹਜ਼ਾਰ ਵਾਲਾ ਕਰਾਉਣਾ? ਇਹ ਤੀਹ ਪਲੱਸ ਹੋ ਜੂ। ਹੁਣ ਤੁਹਾਡੇ ਬਜਟ ਮੁਤਾਬਕ ਕਰ ਲਿਆ, ਮੈਂ ਤੁਹਾਡੇ ਸ਼ੌਕਰ ਨਹੀਂ ਕਰ ਰਿਹਾ, ਖੜਕੇ ਹਟਾ ਰਿਹਾ।
ਠੀਕ ਹੈ ਜੀ। ਠੀਕ ਹੈ।
ਡਿੱਗੀ ਚੋਂ ਵੀ ਖੜਕੇ ਹਟ ਰਹੇ ਸੀ, ਬਹੁਤ ਸਾਰੀਆਂ ਚੀਜ਼ਾਂ ਤੁਹਾਡੀਆਂ ਨਜਾਇਜ਼ ਰੱਖੀਆਂ ਹੋਈਆਂ ਸੀ।
ਠੀਕ।
ਜੌਬ ਨੂੰ ਆਪਾਂ ਡਨ ਕਰਦੇ ਹਾਂ। ਹੁਣ ਮੰਨ ਲਓ ਵੀ ਆਪਾਂ ਇਹਦੇ ਸ਼ੌਕਰ ਪਾਉਣੇ ਆ ਤੇ ਜੋ ਐਸਟੀਮੇਟ ਦਿੱਤਾ ਉਹ ਹਿੱਲ ਜਾਏਗਾ।
ਠੀਕ ਹੈ।
ਤੁਸੀਂ ਕਿਹਾ ਵੀ ਬਾਈ ਜੀ ਲੋਕੀ ਡਰਾ ਦਿੰਦੇ ਆ ਬਈ ਬੋਲਟ ਟੁੱਟ ਜਾਣਗੇ।
ਹਾਂ।
ਮੈਂ ਡਰਾਉਂਦਾ ਨਹੀਂ, ਅਵੇਅਰ ਕਰ ਰਿਹਾ।
ਠੀਕ ਹੈ ਜੀ।
ਗੱਡੀ ਤੇ ਪਝੱਤਰ ਹਜ਼ਾਰ ਆ, ਲੱਗਦਾ ਤੁਹਾਨੂੰ ਪਝੱਤਰ ਹਜ਼ਾਰ ਚੱਲੀ ਹੈ?
ਬਿਲਕੁਲ। ਨਹੀਂ, ਇੱਕ ਲੱਖ ਤੀਹ ਤੋਂ ਉੱਪਰ ਚੱਲੀ।
ਤੇ ਬਈ ਇੱਕ ਲੱਖ ਤੀਹ ਦੇ ਵਿੱਚ ਕੋਈ ਚੀਜ਼ ਦਾ ਕੰਮ ਹੀ ਨਹੀਂ ਹੋਇਆ ਤੇ ਫਿਰ ਟੁੱਟੂ ਭੱਜੂਗੀ ਭਰਾਵਾ, ਕੀ ਹੋਰ ਕੀ ਹੋਊਗਾ?
ਬਿਲਕੁਲ।
ਮੈਂ ਜਵਾਬ ਦੇ ਰਿਹਾ ਜਿਹੜੇ ਦੋ ਹਜ਼ਾਰ ਰੁਪਏ ਚ ਕੰਮ ਕਰਾਉਂਦੇ ਆ ਤੇ ਬਾਈ ਜੀ ਦਾ ਤੀਹ ਮੰਗਦਾ।
ਹੂੰ।
ਦੋ ਹਜ਼ਾਰ ਚ ਤੇਲ ਪਾਣੀ ਸਰਵਿਸ ਨਹੀਂ ਹੁੰਦੀਗੀ।
ਨਹੀਂ ਹੁੰਦੀ।
ਜੌਬ ਨੂੰ ਡਨ ਕਰੀਏ।
ਹਾਂਜੀ।
ਬਜਟ ਤੁਹਾਡੇ ਮੁਤਾਬਕ ਹੈ, ਪੂਰਾ ਨਹੀਂ ਕਰ ਰਹੇ, ਅਧੂਰਾ ਕਰ ਰਹੇ ਹਾਂ।
ਠੀਕ।
ਜਿਹੜਾ ਕਰਾਂਗੇ ਅਧੂਰੇ ਨੂੰ ਅਸੀਂ ਪੂਰੇ ਵਾਲੇ ਪਾਸੇ ਲੈ ਕੇ ਜਾਵਾਂਗੇ।
ਠੀਕ ਹੈ।
ਮੇਰੀ ਹਿੱਸਾ ਖੋਲਾਂਗੇ, ਠੀਕ ਹੈ, ਸ਼ੌਕਰ ਨਾਲ ਪਾਵਾਂਗੇ, ਫਿਰ ਪੂਰਾ ਹੋਊਗਾ।
ਠੀਕ ਹੈ।
ਜੇ ਸ਼ੌਕਰ ਨਹੀਂ ਪਾਵਾਂਗੇ ਫਿਰ ਪੂਰਾ ਨਹੀਂ ਹੋਊਗਾ।
ਠੀਕ ਹੈ।
ਠੀਕ ਹੈ ਜੀ, ਅੱਜ ਇਹੀ ਫਰਕ ਹੈ, A to Z A to Z, ਪੈਸਾ ਕੋਈ ਲੱਗੇ ਨਾ, A to Z ਹੋਈ ਜਾਵੇ, ਇਦਾਂ ਨਹੀਂ ਹੁੰਦਾ।
ਠੀਕ।
ਠੀਕ ਹੈ ਜੀ।
ਠੀਕ ਠੀਕ ਹੈ।
ਸੋ ਸੱਜਣੋ, ਵੀਡੀਓ ਵੇਖ ਲਓ, ਮੈਂ ਇੱਕ ਛੋਟਾ ਜਿਹਾ ਵਿੱਚ ਕਲਿੱਪ ਲਾ ਰਿਹਾ ਹੈਗਾ। ਸੱਟ ਵੱਜਣ ਦੇ ਬਾਵਜੂਦ ਵੀ ਮੈਂ ਗੱਡੀ ਦਾ ਕੰਮ ਸਾਰੀਆਂ ਗੱਡੀਆਂ ਤੋਰੀਆਂ, ਇੱਕ ਪੇਨ ਕਿਲਰ ਖਾ ਕੇ ਤੇ ਪੱਟੀ ਬੰਨ੍ਹ ਕੇ। ਸਾਡੇ ਸ਼ਹਿਰ ਦੇ ਵਿੱਚ ਵੀ ਕੁਝ ਕੁ ਬੰਦੇ ਅਜਿਹੇ ਨੇ ਛਵੀ ਖਰਾਬ ਕਰਦੇ ਨੇ ਤੇ ਬਹੁਤ ਸਾਰੇ ਦੋਸਤ ਕਮੈਂਟ ਪਾ ਕੇ ਵੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡਾ ਕੰਮ ਹੈ ਕਸਟਮਰ ਚੱਲ ਕੇ ਆਇਆ, ਆਪਣੀ ਇਮਾਨਦਾਰੀ ਨਾਲ ਕੰਮ ਕਰਨਾ, ਗੱਡੀ ਨੂੰ ਪ੍ਰੋਪਰ ਪਹਿਲਾਂ ਡਾਇਗਨੋਸ ਕਰਨਾ। ਆਹੀ ਫਰਕ ਹੈ ਲੋਕਾਂ ਤੇ ਸਾਡੇ 'ਚ। ਹਾਂ, ਮੈਂ ਇੱਕ ਦਿਨ ਦੋ ਮਿਸਤਰੀਆਂ 'ਚ ਗੱਲਾਂ ਚੱਲਣ ਤੇ ਉਹ ਮੈਨੂੰ ਕਹਿੰਦੇ ਬਾਈ ਜੀ ਤੈਨੂੰ ਮਿਲਣ ਵਾਸਤੇ ਬੰਦੇ ਆਏ। ਮੈਂ ਕਿਹਾ ਵੀਰ ਜੀ ਭੇਜ ਦੇਣਾ ਸੀ। ਕਹਿੰਦਾ ਪੁੱਛਣ ਲੱਗ ਪਏ ਵੀ ਪੈਸੇ ਲੈਂਦੇ ਆ ਮਿਲਣ ਦੇ? ਤੇ ਮੈਂ ਕਿਹਾ ਬਾਈ ਤੂੰ ਕੀ ਆਖਿਆ? ਕਹਿੰਦਾ ਹਾਂ ਬਾਈ, ਉਹਨਾਂ ਨੂੰ ਆਖਿਆ ਵੀ ਬਾਈ ਜੀ ਨੂੰ ਮਿਲਦਾ ਨਾ ਪੈਸੇ ਲੈਂਦਾ। ਮੈਂ ਕਿਹਾ ਵੀ ਵਾਹ ਬਾਈ ਸ਼ਾਬਾਸ਼। ਹਾਲਾਂਕਿ ਡਾਇਗਨੋਸ ਕਰਨ ਦੇ ਪੈਸੇ ਲਈਦੇ, ਕੰਮ ਦੇ, ਮਿਲਣ ਮਿਲਾਉਣ ਦਾ ਕੋਈ ਨਹੀਂ। ਪਰ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੌਂਟਾ ਪਾਟਿਆ ਹੋਇਆ ਦਿਖ ਰਿਹਾ, ਟੀਕਾ ਦੀ ਇੱਕ ਇਹਨੂੰ ਫੜ ਕੇ ਖਿੱਚੋ।
ਸਰ, ਚੌਂਟਾ ਖਰਾਬ ਹੈ ਭਾਜੀ?
ਹਾਂਜੀ ਹਾਂਜੀ ਬਿਲਕੁਲ।
ਚੌਂਟਾ ਖਰਾਬ ਹੈ ਨਾ? ਬੂਟ ਪਾਟਿਆ ਹੋਇਆ ਨਾ ਜੀ? ਠੀਕ ਹੈ, ਆ ਮੇਰੀ ਹੈਲਪ ਕਰੋ, ਆ ਫੜਿਓ ਜਰਾ, ਆ ਲੈਦਰ ਫੜਿਓ ਤੇ ਇਹ ਲੈਦਰ ਆ ਜਿਹੜਾ ਨਾਲ ਮਿਲਾਇਓ। ਇੱਕ ਵਾਰੀ ਲੈਦਰ ਇੱਥੇ ਰੱਖਿਓ, ਇੱਥੇ ਫੜਿਓ ਬੇਟਾ, ਇਸ ਲੈਦਰ ਨਾਲ ਆ ਲੈਦਰ ਦੀ ਫਰਕ ਦਿਖਾਇਓ। ਭਾਜੀ, ਇਹ ਲੈਦਰ ਕਿੰਨਾ ਕੁ ਮੋਟਾ ਹੈ?
ਬਹੁਤ ਫਰਕ ਹੈ,
ਜੇ ਆਪਾਂ ਇਸ ਲੈਦਰ ਨੂੰ ਇਹਦੇ ਨਾਲ ਕੰਪੇਅਰ ਕਰੀਏ, ਕਿੰਨਾ ਫਰਕ ਹੈ ਜੀ?
ਜ਼ਮੀਨ ਅਸਮਾਨ ਦਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ।
ਉੱਚੀ ਬੋਲੋ ਭਾਜੀ। ਆ ਮੇਰੇ ਮਾਈਕ ਦੇ ਵਿੱਚ ਤੁਹਾਡੀ ਮੈਂ ਹੈਲਪ ਲੈਣੀ ਚਾਹੁੰਦਾ।
ਹਾਂਜੀ,
ਇਹੀ ਕਿਸੇ ਹੋਰ ਦੇ ਮਕੈਨਿਕ ਦੇ ਸੱਟ ਵੱਜੀ ਹੁੰਦੀ, ਉਹ ਘਰੇ ਬਹਿ ਜਾਣਾ ਸੀ।
ਬਿਲਕੁਲ।
ਮੈਂ ਤੁਹਾਡੀ ਗੱਡੀ ਨੂੰ ਡਾਇਗਨੋਸ ਕਰਨ ਵਾਸਤੇ ਕਿੱਥੋਂ ਤੱਕ ਗਿਆ?
ਪੂਰੀ ਵਾਹ ਲਾ ਦਿੱਤੀ ਤੁਸੀਂ।
ਠੀਕ ਹੈ, ਨੁਕਸ ਕਿਵੇਂ ਲੱਭਦੇ ਆ?
ਨੁਕਸ ਤਾਂ ਜੇ ਆਪਾਂ ਗਰਾਊਂਡ ਲੈਵਲ ਤੇ ਉਤਰ ਕੇ ਮਿਹਨਤ ਕਰਾਂਗੇ ਜਾਂ ਉਹ ਜਿਵੇਂ ਤੁਸੀਂ ਹੁਣ ਬੱਚੇ ਕੰਮ ਕਰੀ ਜਾਂਦੇ ਆ, ਤੁਸੀਂ ਇਹਨਾਂ ਦੀ ਪੂਰੀ ਉੱਪਰ ਨਿਗਾਹ ਰੱਖਦੇ ਆ, ਸਾਰਾ ਦੱਸਦੇ ਆ, ਸਮਝਾਉਂਦੇ ਕਰਦੇ ਆ ਉਹ ਚੀਜ਼।
ਮੰਨ ਲਓ ਵੀ ਆਹ ਆ ਲੈਦਰ ਨਵਾਂ ਨਿਕਲਿਆ ਆ, ਚੌਦਾਂ ਪੰਦਰਾਂ ਸੌ ਦੇ ਆ ਹੋ ਗਏ,
ਬਿਲਕੁਲ ਬਿਲਕੁਲ।
ਅਠਾਰਾਂ ਉੱਨੀ ਸੌ ਦਾ ਪੁਰਜਾ ਨਿਕਲਿਆ ਆ।
ਚੌਂਕਾ ਨਿਕਲਿਆ।
ਹੁਣ ਅਗਲਾ ਕਹਿੰਦਾ ਜੀ ਮਿਸ- ਇਹ ਹੁਣ ਖਰਚਾ ਕਿੱਥੇ ਵਧਣਾ ਹੈ? ਜਿਹੜਾ ਪ੍ਰੀਤ ਮੋਟਰ ਨੇ ਬਿੱਲ ਬਣਾਉਣਾ ਹੈ। ਠੀਕ ਆ ਬਾਈ, ਫੜ ਲਿਆ। ਹੁਣ ਲੇਬਰ ਦੇ ਨਾਲ ਸਪੇਅਰ ਪਾਰਟ ਐਡ ਹੋ ਗਿਆ, ਮੋਲਲ ਮੋਲਲ ਫਿਲਟਰ, ਲੱਲੜ ਪੱਲੜ, ਸਾਰਾ ਕੁਝ, ਚੌਂਟਾ ਡੇ ਬ੍ਰੇਕ ਪੈਡ, ਠੀਕ ਹੈ।
ਬਿਲਕੁਲ ਬਿਲਕੁਲ
ਉਹ ਆਦਮੀ ਇਹ ਕਾਊਂਟ ਨਹੀਂ ਕਰਦਾ।
ਬਿਲਕੁਲ।
ਜਦੋਂ ਸ਼ਾਮ ਨੂੰ ਬਿੱਲ ਬਣਦਾ ਹੈ, ਭਾਈ ਇਹ ਕਾਹਦੇ ਪੈਸੇ ਲੱਗ ਗਏ ਭਾਈ?
ਉਹ ਇਸੇ ਚੀਜ਼ ਦੇ ਪੈਸੇ ਲੱਗਦੇ ਜਦੋਂ ਆਪਣੇ ਆਪ ਚੀਜ਼ਾਂ ਵਿੱਚੋਂ ਖਰਾਬ ਨਿਕਲਦੀਆਂ।
ਭਾਈ, ਆਹ ਨਵਾਂ ਸਮਾਨ ਨਹੀਂ ਪਿਆ? ਅੱਛਾ, ਇਹ ਪੈ ਗਿਆ। ਇਨਸਾਨ ਨੂੰ ਇਨਸਾਨੀਅਤ ਪਹਿਲਾਂ ਯਾਦ ਹੋਣੀ ਚਾਹੀਦੀ ਹੈ।
ਬਿਲਕੁਲ।
ਕਮੈਂਟ ਪਾਉਣ ਵਾਲਾ ਕੰਮ ਕਰਾਉਣ ਆਉਂਦਾ ਹੈ। ਹੁਣ ਮੈਂ ਹੀ ਤੁਹਾਡੇ ਕੋਲ ਹਜ਼ਾਰ ਰੁਪਏ ਲਊਂਗਾ ਸਰਵਿਸ ਦਾ ਜੀ, ਲਿਆਓ ਸਮਾਨ ਆਪਦਾ, ਚੰਗਾ ਮਾੜਾ ਲਿਆਂਦਾ, ਮੈਂ ਦੱਸਣਾ ਨਹੀਂ, ਮੈਂ ਪਾ ਕੇ ਪਰਾਂ।
ਪਹਿਲਾਂ ਹੀ ਪਾਇਆ ਵਾ ਸੀਗਾ, ਪਹਿਲਾਂ ਹੀ ਪਾਇਆ ਵਾ ਸੀਗਾ।
ਹਾਂਜੀ, ਰਿਜ਼ਲਟ ਨੂੰ ਫਰਕ ਪਿਆ ਨਾ।
ਬਿਲਕੁਲ ਬਿਲਕੁਲ। ਟਾਇਰਾਂ ਦਾ ਮਗਰ ਤੁਸੀਂ ਦੇਖਿਆ ਹੀ ਆ ਵੀ ਕਿੰਨਾ ਬੁਰਾ ਹਾਲ ਸੀਗਾ, ਉੱਪਰੋਂ ਕਿੱਧਰ ਨੂੰ ਜਾਂਦੀ ਸੀ ਇੱਕ ਟਾਇਰ, ਕਿੱਧਰ ਨੂੰ ਜਾਂਦਾ ਸੀ ਇੱਕ, ਕਿੱਧਰ ਨੂੰ ਜਾਂਦਾ ਸੀ।
ਮੈਂ ਇਹ ਸਮਝਦਾ ਹਾਂ ਵੀ ਭਾਜੀ ਅੱਜ ਕਿਸੇ ਦਾ ਕੰਮ ਚੰਗਾ ਕਰਨਾ ਸਭ ਤੋਂ ਵੱਡਾ ਗੁਨਾਹ ਹੈ। ਅੱਜ ਜੇ ਸ਼ਬਦਾਂ ਨੂੰ ਕਿਸੇ ਦੇ ਸ਼ਬਦਾਂ ਨਾਲ ਰਲਾ ਲਈਏ ਨਾ, ਚੋਰ ਨਾਲ ਚੋਰ ਰਲ ਜਾਵੇ, ਉਹ ਸਾਧ ਬਣ ਜਾਂਦਾ ਹੈ। ਅੱਜ ਸਾਧ ਅੜ ਜਾਵੇ ਤੇ ਦੁਨੀਆ ਚੋਰ ਬਣਾਉਣ ਲੱਗੀ ਨੂੰ ਮਿੰਟ ਲਾਊਗੀ, ਕਿਉਂਕਿ ਦੁਨੀਆ ਸਾਰੇ ਪਾਸੇ ਇੱਕ ਪਾਸੇ ਹੋ ਗਈ।
ਬਿਲਕੁਲ।
ਵਿਅਕਤੀ ਕੀ ਸੋਚਦਾ ਹੈ ਵੀ ਕਿਹਦੇ ਵੱਲ ਕਿਹੜੇ ਬੰਦੇ ਬਾਅਦ ਜ਼ਿਆਦਾ ਖੜੇ ਆ ਯਾਰ। ਅੱਜ ਚੋਰ ਇਲੈਕਸ਼ਨਾਂ 'ਚ ਖੜ ਜਾਵੇ, ਉਹ ਪਹਿਲਾਂ ਜਿੱਤ ਜੂ। ਸਾਧ ਨੇ ਕਹਿਣਾ ਮੈਂ ਤਾਂ ਉਹ ਕੰਮ ਕਰੂੰਗਾ ਜਿਹੜਾ ਜਾਇਜ਼ ਹੋਇਆ ਭਾਈ, ਜੋ ਜਾਇਜ਼ ਆ ਮੇਰੇ ਤੋਂ ਜੋ ਮਰਜ਼ੀ ਕਰਾ ਲਓ। ਤੇ ਜਿਹੜਾ ਚੋਰ ਉਚੱਕਾ ਲਟੇਰਾ, ਜਿਹੜਾ ਬਲੈਕਮੇਲਰ ਹੈ, ਉਹ ਕਹਿੰਦਾ ਮੈਂ ਸਾਧ ਨੂੰ ਕਿਉਂ ਲਿਆਉਣਾ ਯਾਰ?
ਉਹਨਾਂ ਨੇ ਕਰਾਉਣੇ ਨਜਾਇਜ਼, ਉਹਨਾਂ ਨੇ ਕਰਾਉ ਕਰਾਉਣੇ ਨਜਾਇਜ਼ ਕੰਮ ਉਹਨਾਂ ਨੇ
ਜੇ ਨਜਾਇਜ਼ ਕਰਾਉਣੇ ਫਿਰ ਕਿਹਨੂੰ ਚੁਣੂਗਾ? ਜਿਹੜਾ ਉਹਦੀ ਚੋਰ ਨੂੰ ਚੁਣੂਗਾ।
ਚੋਰ ਨੂੰ।
ਅੱਜ ਆਹੀ ਫਰਕ ਹੈ ਭਰਾ ਜੀ।
ਹੋਰ
ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਜਿਹੜਾ ਕਹਿੰਦਾ ਵੀ ਬਾਈ ਜੀ ਦਸ ਹਜ਼ਾਰ ਵਾਲਾ ਕੰਮ ਦੋ ਹਜ਼ਾਰ ਚ ਕਰਾ ਲਿਆ।
ਨਹੀਂ, ਇਹ ਚੀਜ਼ ਦਾ ਬਹੁਤ ਫਰਕ ਹੈ ਜੀ। ਹੁਣ ਤੁਹਾਡੇ ਸੱਟ ਵੀ ਲੱਗੀ ਆ, ਮਾਰਨਿੰਗ ਦੀ ਸੱਟ ਲੱਗੀ ਆ, ਤਕਰੀਬਨ ਤਿੰਨ ਵੱਜ ਗਏ ਹੋਣੇ ਆ। ਤੁਸੀਂ ਉਦੋਂ ਦੇ ਮੰਨ ਲਾ ਮੂਵ ਵਗੈਰਾ ਮਲ ਕੇ ਪੱਟੀ ਕਰਕੇ ਫਿਰ ਵੀ ਮੰਨ ਲਾ ਪੂਰਾ ਟਾਈਮ ਦੇ ਰਹੇ ਹੋ ਉੱਥੇ।
ਜੇ ਮੈਂ ਨਾ ਦੇਵਾਂ ਤੇ ਫਿਰ ਲੇਬਰ ਤੋਂ ਕੰਮ ਕਿਵੇਂ ਲਵਾਂਗਾ ਵੀਰ ਜੀ? ਅੱਜ ਜਿੰਨਾ ਕੁਝ ਮਾਲਕ ਨੇ ਮੈਨੂੰ ਦਿੱਤਾ ਹੈ ਜਾਂ ਮੈਂ ਜਿੰਨੀ ਮੇਰੇ ਸੱਟ ਵੱਜੀ ਹੈ, ਉਹ ਮੈਂ ਬੀਬੀ ਦੀ ਗੱਲ ਕਰਦਾ ਜਿਹੜੀ ਐਸਜੀਪੀਸੀ ਦੀ ਪ੍ਰਧਾਨ ਰਹੀ ਹੈ ਆਪਣੀ। ਸਟਾਪ ਕਰੀ ਬੇਟਾ। ਮੈਂ ਨਾ ਇੱਕ ਬੀਬੀ ਜਗੀਰ ਕੌਰ ਦੀ ਗਾਥਾ ਸੁਣੀ, ਉਹ ਕਹਿੰਦੀ ਮੈਂ ਸਾਰੀ ਉਮਰ ਨਾ ਬਾਦਲ ਸਾਹਿਬ ਬਾਦਲ ਸਾਹਿਬ ਬਾਦਲ ਸਾਹਿਬ ਕਰਦੀ ਰਹੀ, ਤੇ ਉਹ ਐਸਜੀਪੀਸੀ ਦੇ ਪ੍ਰਧਾਨ ਬਾਦਲ ਸਾਹਿਬ ਬਣਾਉਂਦੇ ਰਹੇ ਆ।
ਬਿਲਕੁਲ ਜੀ।
ਠੀਕ ਹੈ, ਮੈਂ ਵੀ ਕਹਿੰਦਾ ਜੇ ਮੈਂ ਗਾਹਕ ਕੰਮ ਕੰਮ ਚੰਗਾ ਚੰਗਾ, ਜੇ ਇਹਦੀ ਥਾਂ ਤੇ ਮੈਂ ਕਿ ਵਾਹਿਗੁਰੂ ਵਾਹਿਗੁਰੂ ਕਰਦਾ, ਰੱਬ ਮੇਰਾ ਇਹ ਤੋਂ ਜ਼ਿਆਦਾ ਕੁਛ ਵਾਰ ਦੇਵੇ।
ਚੰਗੇ ਨੂੰ ਚੰਗਾ ਕਹਿੰਦਾ ਨਹੀਂ ਨਾ ਕੋਈ, ਦੁੱਖ ਤਾਂ ਫੇਰ ਲੱਗਦਾ ਜਦੋਂ ਚੰਗੇ ਨੂੰ ਚੰਗਾ।
ਦੁੱਖ ਉਦੋਂ ਲੱਗਦਾ ਵੀ ਜਿਹਦਾ ਸਵਾਰੀ ਜਾਂਦੇ ਸਾਰੀ ਦਿਹਾੜੀ, ਉਹ ਕਹਿੰਦਾ ਨਹੀਂ ਯਾਰ ਇਹ ਤਾਂ ਪੈਸੇ ਬੜੇ ਲੈ ਲਏ, ਇਹ ਤਾਂ ਇੰਨੇ ਚ ਹੋ ਜਾਂਦਾ ਜੀ।
ਹਾਂ, ਇਹ ਤਾਂ ਕੰਮ ਇੰਨੇ ਚ ਹੋ ਜਾਂਦਾ ਸੀਗਾ ਤੇ ਫਿਰ ਉਹ ਕੰਮ ਵੀ ਉਹੋ ਜਿਹਾ ਹੁੰਦਾ ਜੀ ਫਿਰ।
ਸੋ ਬਾਈ ਜੀ ਤੁਹਾਨੂੰ ਜੇ ਠੀਕ ਲੱਗਦਾ ਹੋਇਆ ਤਾਂ ਕਮੈਂਟ ਚੰਗਾ ਪਾ ਦਿਓ, ਨਹੀਂ ਤਾਂ ਕੋਈ ਗੱਲ ਨਹੀਂ ਜੀ, ਕਿਰਤ ਕਰਨੀ ਹੈ। ਮੈਂ ਇਹ ਸ਼ਬਦਾਂ ਨੂੰ ਚੋਰਾਂ ਨਾਲ ਚੋਰ ਰਲ ਜਾਵਾਂ, ਜੇ ਕੁੱਤੀ ਰਲ ਜੇ ਚੋਰਾਂ ਨਾਲ ਫਿਰ ਸ਼ਿਕਵਾ ਦੇ ਕੇ ਹੋਰਾਂ ਨਾਲ, ਜੇ ਸ਼ਿਕਵਾ ਹੋਰਾਂ ਨਾਲ ਕਰੀਏ ਫਿਰ ਕਾਹਦਾ ਸਵਾਦ ਹੈ ਯਾਰ। ਬਾਈ ਜੀ ਨੂੰ ਕਿਹਾ ਵੀ ਬਾਈ ਜੀ ਅੱਜ ਦਿੱਤੀ ਗਈ ਤੇ ਜ਼ਰੂਰ ਅਸੀਂ ਗੱਡੀ ਦੇਵਾਂਗੇ, ਕਿਉਂਕਿ ਗੱਡੀ 'ਚ ਇਸ਼ੂ ਬਹੁਤ ਸਾਰੇ ਸੀ। ਬਾਈ ਜੀ ਦੇ ਬਾਈ ਜੀ ਨੇ ਵੀ ਹੱਥ ਛੱਡਤਾ ਤੇ ਦੂਜੇ ਵੀਰ ਨੇ ਵੀ ਛੱਡਤਾ, ਉਹ ਵੀਡੀਓ 'ਚ ਆਪਾਂ ਤੁਹਾਨੂੰ ਦਿਖਾ ਦਾਂਗੇ। ਪਰ ਸਾਡਾ ਕੰਮ ਕਰਨ ਦਾ ਜਨੂਨ ਕਿੰਨਾ ਹੈ ਉਹ ਤੁਸੀਂ ਜੱਜ ਕਰ ਲਓ। ਬਾਈ ਜੀ ਫਰਕ ਪਾ ਕੇ ਤੋਰਾਂਗੇ, ਈਜ਼ੀਆਰ ਵਾਲ ਖੋਲਿਆ, ਚੌਂਟੇ ਖੋਲਿਆ, ਸਾਰੀਆਂ ਚੀਜ਼ਾਂ ਨੂੰ ਪਰਫੈਕਟ ਕਰਾਂਗੇ ਆਪਾਂ। ਕੀਸਾ ਖੋਲਿਆ ਹੋਇਆ ਨਾ ਆਪਣਾ, ਆ ਜਾ ਬੇਟਾ, ਕੀਸਾ ਖੋਲਿਆ ਹੋਇਆ। ਸ਼ਾਕਰ ਆ ਜਿਹੜੇ ਆਪਾਂ ਚੈੱਕ ਕਰਾਂਗੇ ਜੀ, ਸ਼ਾਕਰ ਨਵੇਂ ਪੈਣਗੇ ਬਾਈ ਜੀ। ਹੁਣ ਸ਼ਾਕਰ ਨਵੇਂ ਪਾਵਾਂਗੇ, ਦੋ ਸ਼ਾਕਰ ਨਵੇਂ ਪਾਵਾਂਗੇ ਤੇ ਬਜਟ ਫੇਰ ਹਿੱਲ ਗਿਆ। ਸੋ ਬੇਟਾ ਇਹ ਸ਼ਾਕਰ ਵੀ ਨਵੇਂ ਪਾ ਦਿਓ। ਹਾਂਜੀ ਦੋਸਤੋ, ਸ਼ੌਕਰਾਂ ਦੀ ਪੋਜੀਸ਼ਨ ਬਹੁਤ ਡਾਊਨ ਸੀ। ਬਾਈ ਜੀ ਹੁਣ ਸਾਰੀ ਗੱਲ ਸਮਝਾਤੀ। ਆਪਾਂ ਇੱਕ ਟੈਕਨੀਕਲੀ ਪੁਆਇੰਟ ਸਮਝਾਉਣੇ ਆ, ਅਸੀਂ ਹਰੇਕ ਵਿਅਕਤੀ ਨੂੰ, ਆਡੀਅੰਸ ਨੂੰ ਆਪਣੇ ਨੂੰ ਅਵੇਅਰ ਕਰਦੇ ਹਾਂ। ਤੇ ਸ਼ਾਕਰ ਖਰਾਬ ਸੀ। ਹਾਂਜੀ ਵੀਰ ਜੀ, ਵਾਕਈ ਤੁਸੀਂ ਕੀ ਸਿੱਖਿਆ?
ਬਿਲ- ਬਿਲਕੁਲ ਜੀ। ਜੇ ਕੋਈ ਬੱਚਾ ਹੁੰਦਾ ਜਾਂ ਕਿਸੇ ਦਾ ਹੋਰ ਮੰਨ ਕੇ ਚੱਲ ਸਿਰ ਹੁੰਦਾ ਜਾਂ ਕੋਈ ਲੇਡੀਜ਼ ਹੁੰਦੀ, ਉਹ ਉੱਪਰੋਂ ਬਹੁਤ ਜ਼ੋਰ ਨਾਲ ਡਿੱਗੀ ਵੱਜੀ ਸੀ ਜਿਹੜੇ ਹਿਸਾਬ ਨਾਲ।
ਕਹਿਣ ਦਾ ਮਤਲਬ ਜਿਹੜੀ ਮੈਂ ਸੱਟ ਖਾ ਲਈ, ਅੱਜ ਮੈਂ ਲੋਕਾਂ ਨੂੰ ਦੱਸ ਰਿਹਾ ਕਿ ਸ਼ਾਕਰ ਤੁਹਾਡਾ ਡਾਊਨ ਸੀ।
ਹਾਂ, ਬਹੁਤ ਡਾਊਨ ਸੀ।
ਅਸੀਂ ਅਕਸਰ ਹੀ ਇਹ ਸ਼ਾਕਰ ਨੂੰ ਅਵੇਅਰ ਇਗਨੋਰ ਮਾਰ ਦਿੰਦੇ ਹਾਂ, ਕੋਈ ਫੇਰ ਕੀ ਹੋਇਆ ਯਾਰ, ਹੱਥ ਪਾ ਲਾਂਗੇ ਕੰਮ ਚੱਲ ਜੂ।
ਬਿਲਕੁਲ
ਇੱਕ ਹਜ਼ਾਰ ਰੁਪਏ ਕਰਕੇ ਮੇਰੇ ਤਾਂ ਚਲੋ ਸੱਟ ਵੱਜ ਗਈ, ਮੰਨ ਲਓ ਖੁਦਾ ਨਾ ਖਾਸਤਾ ਤੁਹਾਡਾ ਜਾਂ ਕਿਸੇ ਹੋਰ ਗੱਡੀ 'ਚ ਸ਼ੌਕਰ ਦੀ ਇਦਾਂ ਦੀ ਪ੍ਰੋਬਲਮ ਹੁੰਦੀ, ਇਹ ਡਿੱਗ ਪੈਂਦਾ ਚਾਣਚੱਕ, ਵੱਡਾ ਬੰਦਾ ਤਾਂ ਨਿਕਲ ਜਾਂਦਾ, ਮੇਰਾ ਤਾਂ ਧਿਆਨ ਕੰਮ ਵੱਲ ਸੀ, ਤੇ ਜੋ ਬੱਚੇ ਦਾ ਹੱਥ ਹੋਵੇ ਤੇ ਕੀ ਹੁੰਦਾ?
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਵੱਢਿਆ ਜਾਣਾ ਸੀਗਾ ਜੀ, ਜਿੰਨੇ ਉੱਪਰੋਂ ਸਾਰੇ ਜ਼ੋਰ ਨਾਲ ਡਿੱਗੀ ਡਿੱਗੀ ਆ ਕੇ।
ਕੀ ਸਿੱਖਿਆ ਬਾਈ ਜੀ?
ਇਹ ਕਾਲ ਨਹੀਂ ਕਰਨੀ ਚਾਹੀਦੀ ਇਹ ਸ਼ੱਕਰ ਦੀ ਬਿਲਕੁਲ ਵੀ।
ਮੈਂ ਤਾਂ ਸੱਟ ਖਾ ਲਈ, ਮੈਨੂੰ ਤਾਂ ਆਦਤ ਪਈ ਹੈ।
ਬਿਲਕੁਲ।
ਸਾਡੇ ਵੀ ਜਵਾਕ ਕਹਿੰਦੇ ਬਾਈ ਇਹਨਾਂ ਕਿਉਂ ਕਲਪਦਾ, ਠੀਕ ਹੈ ਨਾ?
ਹੂੰ
ਆਪਾਂ ਤਾਂ ਦੁਨੀਆ ਨੂੰ ਸਮਝਾ ਰਹੇ ਹਾਂ, ਕੋਈ ਸਮਝੇ ਚਾਹੇ ਨਾ ਸਮਝੇ, ਆਦਤ ਪਈ ਹੈ। ਜਿੰਨੇ ਚਿਰ ਕਿਸੇ ਦਾ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਸ਼ੌਕ ਹੈ, ਮਨ ਲਾ ਕੇ ਅਗਲੇ ਦਾ ਕੰਮ ਕਰੀਏ।
ਬਿਲਕੁਲ ਬਿਲਕੁਲ
ਤੁਹਾਨੂੰ ਰਿਜ਼ਲਟ ਕਿਵੇਂ ਮਿਲਿਆ?
ਬਹੁਤ ਵਧੀਆ ਲੱਗਿਆ। ਜਿਸ ਹਿਸਾਬ ਨਾਲ ਆਪਣੀ ਗੱਡੀ ਦਾ ਕੰਮ ਸੀਗਾ ਜੀ, ਸ਼ੌਕਰਾਂ ਦਾ ਹੋ ਗਿਆ, ਈਜ਼ੀਅਰ ਵਾਲ ਦਾ ਹੋ ਗਿਆ, ਫਰੰਟ ਤੋਂ ਹੋਰ ਹੋ ਗਿਆ, ਉਸ ਹਿਸਾਬ ਨਾਲ ਲੱਗ ਨਹੀਂ ਰਿਹਾ ਸੀਗਾ ਵੀ ਆਪਾਂ ਨੂੰ ਅੱਜ ਸ਼ਾਮ ਤੱਕ ਗੱਡੀ ਤਿਆਰ ਹੋ ਜੂਗੀ। ਮੈਨੂੰ ਆਪ ਮੈਨੂੰ ਆਪ ਨੂੰ ਤੇ ਚਲੋ ਹਾਂ, ਸਮਾਨ ਵੀ ਜਿੰਨਾ ਜਾਇਜ਼ ਸੀਗਾ, ਪਾਉਣ ਵਾਲਾ ਸੀਗਾ, ਉਹ ਬਿਲਕੁਲ ਪੈ ਗਿਆ।
ਚਲੋ ਗੱਡੀ ਵੀ ਤਿਆਰ ਹੋ ਗਈ, ਸਮਾਨ ਵੀ ਕਿੰਨਾ ਕੁ ਪੈ ਗਿਆ? ਲੋਕ ਗੱਡੀ ਧੋਣ ਜਾਂਦੇ ਆ, ਉੱਥੇ ਕਹਿੰਦੇ ਬਾਈ ਤੇਰਾ ਰੇਟ ਜ਼ਿਆਦੇ ਆ। ਗੱਡੀ ਡਾਇਰੈਕਟਲੀ ਕਰਾਉਣ ਆਉਂਦੇ ਆ, ਬਾਈ ਇੱਕ ਮੈਂ ਨੱਕ ਨਾਲ ਲਾ ਕੇ ਬੁੱਲਾਂ ਨਾਲ ਨਹੀਂ ਲਾਉਂਦਾ, ਮੈਂ ਕੱਢ ਕੇ ਬਾਹਰ ਸੁੱਟਦਾ ਸੀ।
ਹਾਂ ਹਾਂ ਬਿਲਕੁਲ। ਜਿੰਨਾ ਕੰਮ ਕੀਤਾ ਪ੍ਰੋਪਰ ਆਪਾਂ ਪੂਰਾ ਵਧੀਆ ਕੀਤਾ, ਗੱਡੀ 'ਚ ਕੋਈ ਕੱਚ ਛੱਡਿਆ ਨਹੀਂ।
ਪੁਆਇੰਟ ਸਮਝ ਗਏ ਨਾ ਤੁਸੀਂ?
ਬਿਲਕੁਲ
ਸੋ ਮੈਂ ਤਾਂ ਇਹੀ ਦੁਨੀਆ ਨੂੰ ਕਹੂੰਗਾ ਜੇ ਅਗਰ ਸਮਝ ਸਕਦੇ ਆ ਤਾਂ ਠੀਕ ਹੈ ਜੀ, ਪਰ ਅਸੀਂ ਦੂਜੇ ਮਕੈਨਿਕ ਦੀ ਤਰ੍ਹਾਂ ਏਸੀ ਦੋ ਲੱਗੇ ਆ ਤੇ ਵਿੱਚ ਨਹੀਂ ਬੈਠੀਦਾ। ਜਿੰਨਾ ਚਿਰ ਗੱਡੀ ਦੀ ਜੌਬ ਡਨ ਨਹੀਂ ਹੁੰਦੀ, ਉਹਨਾਂ ਚਿਰ ਅਸੀਂ ਲੇਬਰ ਦੇ ਸਿਰ ਤੇ ਚੜੀਦਾ। ਸੋ ਬਾਈ ਜੀ ਤੁਹਾਡਾ ਵੀ ਧੰਨਵਾਦ।
ਬਿਲਕੁਲ। ਠੀਕ ਹੈ ਜੀ।